ਕੱਲ ਮਿਤੀ 16 ਜੁਲਾਈ 2024 ਨੂੰ ਸਾਡੀ ਪੁਲਿਸ ਪਾਰਟੀ ਨੇ, ਥਾਣਾ ਧਾਰੀਵਾਲ ਦੀ ਪੁਲਿਸ ਪਾਰਟੀ ਨੇ ਇੱਕ ਜਿਹੜਾ ਮੁਲਜ਼ਮ ਆ ਉਹਨੂੰ ਕਾਬੂ ਕੀਤਾ, ਜਿਹਦਾ ਨਾਮ ਹਰਸਿਮਰਨ ਸਿੰਘ ਹੈ। ਉਹ ਬਟਾਲੇ ਦਾ ਰਹਿਣ ਵਾਲਾ ਹੈ। ਉਹ ਜਿਹਦੇ ਪਾਸੋਂ 4 ਗ੍ਰਾਮ ਤੇ ਕੁਝ ਮਿਲੀਗ੍ਰਾਮ ਜਿਹੜੀ ਉਹਦੇ ਹੀਰੋਇਨ ਬਰਾਮਦ ਕੀਤੀ ਹੈ ਔਰ ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਤੇ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਅੱਜ ਉਹਨੂੰ ਕੋਰਟ ਵਿੱਚ ਪੇਸ਼ ਕਰਕੇ ਉਹਦਾ ਰਿਮਾਂਡ ਲੈ ਕੇ ਉਹ ਤੋਂ ਬਾਕੀ ਦੀ ਪੁੱਛਗਿੱਛ ਕੀਤੀ ਜਾਏਗੀ। ਐਜ਼ ਪਰ ਰਿਕਾਰਡ ਜੋ ਹੈ ਉਹ ਅਜੇ ਫਿਲਹਾਲ ਤੇ ਇਹਦੇ ਉੱਤੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ, ਪਰ ਇਹ ਹੀਰੋਇਨ ਦਾ ਕੰਮ ਕਾਫੀ ਪਿਛਲੇ ਲੰਬੇ ਸਮੇਂ ਤੋਂ ਕਰਦਾ ਆ ਰਿਹਾ ਸੀ। ਬੈਕਵਰਡ ਔਰ ਫਾਰਵਰਡ ਲਿੰਕੇਜ ਦੋਨਾਂ ਤੇ ਅਸੀਂ ਕੰਮ ਕਰ ਰਹੇ ਹਾਂ, ਬਟ ਅਜੇ ਆਨਗੋਇੰਗ ਇਨਵੈਸਟੀਗੇਸ਼ਨ ਹੈ, ਇਹਦੇ ਬਾਰੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ, ਬਟ ਅਸੀਂ ਡੈਫੀਨੇਟਲੀ ਕੰਮ ਕਰ ਰਹੇ ਹਾਂ ਜੀ ਉੱਤੇ। ਮੈਂ ਜਿਹੜੇ ਜਿੰਨੇ ਵੀ ਨੌਜਵਾਨ ਆ, ਮੈਂ ਆਪ ਜੀ ਦੇ ਮਾਧਿਅਮ ਤੋਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਹ ਨਸ਼ੇ ਤੋਂ ਦੂਰ ਰਹਿਣ ਔਰ ਜਿਹੜਾ ਵੀ ਕੋਈ ਵਿਅਕਤੀ, ਜਿਹੜਾ ਬੱਚਾ ਨਸ਼ਾ ਕਰਦਾ ਹੈ, ਜੇ ਉਹਦੇ ਫੈਮਿਲੀ ਜਾਂ ਉਹ ਖੁਦ ਛੱਡਣਾ ਚਾਹੁੰਦਾ ਹੈ ਜਾਂ ਕਾਉਂਸਲਿੰਗ ਦੀ ਜ਼ਰੂਰਤ ਹੈ, ਉਹ ਕਦੇ ਵੀ ਮੈਨੂੰ ਅਪਰੋਚ ਕਰ ਸਕਦਾ, ਸਾਡੇ ਥਾਣੇ ਜਦੋਂ ਮਰਜ਼ੀ ਆ ਸਕਦਾ। ਅਸੀਂ ਉਹਨਾਂ ਨੂੰ ਜਿਹੜਾ ਰੈੱਡ ਕਰਾਸ ਤੇ ਦਾਖਲ ਵੀ ਕਰਵਾ ਸਕਦੇ ਡੀ ਐਡਿਕਸ਼ਨ ਵਾਸਤੇ, ਬਟ ਜਿਹੜੇ ਵੇਚਦੇ ਆ ਉਹਨਾਂ ਵਾਸਤੇ ਕੋਈ ਰਿਆਇਤ ਨਹੀਂ ਹੋਣੀ। ਜਾਂ ਤਾਂ ਕੰਮ ਛੱਡ ਦੇਣਗੇ, ਅਦਰਵਾਈਜ਼ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਜਿਹੜਾ ਰੈੱਡ ਕਰਾਸ ਸੁਸਾਇਟੀ ਵੱਲੋਂ ਜਿਹੜਾ ਕਰਵਾਇਆ ਜਾ ਰਿਹਾ, ਫ੍ਰੀ ਆਫ ਕੋਸਟ ਕਰਵਾਇਆ ਜਾ ਰਿਹਾ। ਸੋ ਉਹਦੇ ਨਾਲ ਅਸੀਂ ਤਾਲਮੇਲ ਕਰਾ ਕੇ ਤੇ ਉਹਨਾਂ ਨੂੰ ਬੱਚੇ ਨੂੰ ਦਾਖਲ ਕਰਵਾ ਦੇਂਗੇ।